ਸਭ ਤੋਂ ਪਹਿਲਾਂ ਮੈਂ ਅੱਜ ਦੇ ਇਸ ਪਵਿੱਤਰ ਦਿਹਾੜੇ ਦੀਆਂ ਸਾਰੇ ਸਮਾਣਾ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਔਰ ਅੱਜ
ਨੇ ਕੇਕ ਕੱਟਿਆ। ਸਾਡੇ ਹਲਕੇ ਦੇ ਐਮਐਲਏ ਸਾਹਿਬ ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਜੀ ਇੱਥੇ ਆ ਕੇ ਤੇ ਸਾਡਾ ਸਾਥ ਦਿੱਤਾ। ਅਸੀਂ ਉਹ
ਹਾਂਜੀ, ਅੱਜ ਜਨਮ ਅਸ਼ਟਮੀ ਦੇ ਤਿਉਹਾਰ ਤੇ ਤੁਸੀਂ ਗੋਪਾਲ ਭਵਨ ਪਹੁੰਚੇ ਹੋ।
ਸਭ ਤੋਂ ਪਹਿਲਾਂ ਮੈਂ ਅੱਜ ਦੇ ਇਸ ਪਵਿੱਤਰ ਦਿਹਾੜੇ ਦੀਆਂ ਸਾਰੇ ਸਮਾਣਾ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਔਰ ਅੱਜ ਦੇ ਇਸ ਪਵਿੱਤਰ ਦਿਨ ਤੇ ਅਨਾਥ ਗਊਸ਼ਾਲਾ ਵਿਖੇ ਗਊ ਮਾਤਾ ਦੇ ਜਿਹੜਾ ਨਤਮਸਤਕ ਹੋਣ ਦਾ ਜਿਹੜਾ ਮੌਕਾ ਮਿਲਿਆ, ਉੱਥੇ ਗਊ ਮਾਤਾ ਦੀ ਸੇਵਾ ਕੀਤੀ ਔਰ ਮੰਦਿਰ ਦੇ ਵਿੱਚ ਨਤਮਸਤਕ ਹੋ ਕੇ ਅ, ਅੱਜ ਦੇ ਇਸ ਪਵਿੱਤਰ ਦਿਹਾੜੇ ਦੇ ਵਿੱਚ ਸ਼ਾਮਲ ਹੋਏ ਔਰ ਪ੍ਰਮਾਤਮਾ ਸਾਡੇ ਸਾਰਿਆਂ ਤੇ ਚੜ੍ਹਦੀ ਕਲਾ ਰੱਖੇ। ਗੋਪਾਲ ਭਵਨ, ਅਗਰਵਾਲ ਧਰਮਸ਼ਾਲਾ ਔਰ ਵੱਖ-ਵੱਖ ਥਾਵਾਂ ਤੇ ਜਿਹੜਾ ਅੱਜ ਦਾ ਇਹ ਅ, ਜਨਮ ਅਸ਼ਟਮੀ ਦਾ ਤਿਉਹਾਰ ਹੈ ਜਿਹੜਾ ਮਨਾਇਆ ਜਾ ਰਿਹਾ, ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ, ਬਹੁਤ-ਬਹੁਤ ਮੁਬਾਰਕ।
ਹਾਂਜੀ ਮੰਤਰੀ ਸਾਹਿਬ, ਅੱਜ ਜਨਮ ਅਸ਼ਟਮੀ ਦਾ ਸ਼ੁਭ ਦਿਹਾੜਾ ਹੈ, ਠੀਕ ਹੈ ਜੀ, ਤੁਹਾਡੇ ਵੱਲੋਂ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਕੀ ਕਹੋਗੇ ਤੁਸੀਂ ਇਹਦੇ ਬਾਰੇ?
ਪਹਿਲਾਂ ਤਾਂ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਸਮਾਣਾ ਵਾਸੀਆਂ ਨੂੰ, ਖਾਸ ਕਰ ਮੇਰੇ ਪੱਤਰਕਾਰ ਭਰਾਵਾਂ ਨੂੰ ਵੀ ਮੈਂ ਜਨਮ ਅਸ਼ਟਮੀ ਦੇ ਦਿਹਾੜੇ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ ਦਿੰਦਾ ਅਤੇ ਬੜੀ ਖੁਸ਼ੀ ਹੈ ਵੀ ਅੱਜ ਸਾਨੂੰ ਗਊਸ਼ਾਲਾ 'ਚ ਸੇਵਾ ਕਰਨ ਦਾ ਮੌਕਾ ਮਿਲ ਰਿਹਾ। ਉੱਥੇ ਅਸੀਂ ਅ, ਸਜਾਵਟ ਕੀਤੀ ਹੋਈ ਹੈ। ਪਰਮਾਤਮਾ ਦੀ ਕਿਰਪਾ ਨਾਲ ਸਾਡੇ ਮੈਂਬਰਾਂ ਨੇ ਵੱਧ ਚੜ੍ਹ ਕੇ ਹਿੱਸਾ ਲੈ ਕੇ ਇੱਥੇ ਜਿਹੜਾ ਹੈ ਡੈਕੋਰੇਸ਼ਨ ਵਗੈਰਾ, ਇਹ ਜਿਹੜਾ ਦਿਹਾੜਾ ਬੜੇ ਖੁਸ਼ੀ ਨਾਲ ਮਨਾਇਆ ਜਾਂਦਾ ਹੈ, ਉਹ ਅਸੀਂ ਮਨਾ ਰਹੇ ਹਾਂ। ਤੇ ਨਾਲ ਹੀ ਗਊਸ਼ਾਲਾ ਦੇ ਮੰਦਿਰ ਦੇ ਵਿੱਚ ਵੀ ਸਾਡੇ ਭੈਣਾਂ ਦਾ ਜਿਹੜੀ ਕੀਰਤਨ ਮੰਡਲੀ ਉਰੇ ਕਰਨ ਆਉਂਦੇ ਨੇ ਬੁੱਧਵਾਰ, ਸ਼ਨੀਵਾਰ, ਐਤਵਾਰ, ਤਾਂ ਉਹ ਵੀ ਅੱਜ ਕੀਰਤਨ ਮੰਡਲੀ ਇੱਥੇ ਜਿਹੜੇ ਆਏ ਨੇ, ਇੱਥੇ ਅ, ਜਨਮ ਮਨਾ ਜਨਮ ਦਿਨ ਮਨਾ ਰਹੇ ਨੇ, ਉਹਨਾਂ ਨੇ ਕੇਕ ਕੱਟਿਆ। ਸਾਡੇ ਹਲਕੇ ਦੇ ਐਮਐਲਏ ਸਾਹਿਬ ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਜੀ ਇੱਥੇ ਆ ਕੇ ਤੇ ਸਾਡਾ ਸਾਥ ਦਿੱਤਾ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਅਸੀਂ ਹੁਣ ਗੋਪਾਲ ਭਵਨ ਦੇ ਵਿੱਚ ਸਾਰੀ ਟੀਮ ਸਾਡੀ ਜਿਹੜੀ ਹੈ ਗੋਪਾਲ ਭਵਨ ਮੰਦਿਰ ਦੇ ਵਿੱਚ ਚੱਲੀ ਹੈ, ਜਿਹੜਾ ਕਿ ਉਹ ਗਊਸ਼ਾਲਾ ਦਾ ਇੱਕ ਹਿੱਸਾ ਹੈ। ਤੇ ਅਸੀਂ ਹੁਣ ਉੱਥੇ ਜਿਹੜੀ ਹੈ ਧੂਮਧਾਮ ਨਾਲ ਅਸੀਂ ਜਿਹੜੀ ਉੱਥੇ ਜਨਮ ਅਸ਼ਟਮੀ ਦਾ ਤਿਉਹਾਰ ਮਨਾਵਾਂਗੇ। ਰਾਤ ਨੂੰ ਬਾਰਾਂ ਵਜੇ ਤੱਕ ਜਿਹੜੀ ਹੈ ਉੱਥੇ ਰੌਣਕਾਂ ਰਹਿਣਗੀਆਂ, ਪੂਰੇ ਸ਼ਹਿਰ 'ਚ ਰੌਣਕਾਂ ਰਹਿਣਗੀਆਂ। ਤੇ ਉੱਥੇ ਜਿਹੜੀ ਹੈਗੀ ਹੈ ਅ, ਆਰਤੀ ਦਾ ਟਾਈਮ ਜਿਹੜਾ ਬਾਰਾਂ ਕੁ ਵਜੇ ਹੁੰਦਾ, ਅਸੀਂ ਬਾਰਾਂ ਵਜੇ ਆਰਤੀ ਕਰਕੇ ਆਪਣੇ ਆਪਣੇ ਘਰਾਂ ਨੂੰ ਜਾਵਾਂਗੇ, ਧੂਮਧਾਮ ਨਾਲ ਮਨਾ ਕੇ ਤੇ ਜਨਮ ਦੀਆਂ ਵਧਾਵਾਂ ਵਧਾਈਆਂ ਦੇ ਕੇ ਜਾਵਾਂਗੇ ਸਭ ਨੂੰ। ਤੇ ਉੱਥੇ ਜਿਹੜਾ ਹੈਗਾ ਅੱਜ ਪਾਣੀ ਦੀ ਮਿੱਠੇ ਪਾਣੀ ਦੀ ਛਬੀਲ ਵੀ ਲੱਗੇਗੀ ਉੱਥੇ। ਅਤੇ ਗੋਪਾਲ ਭਵਨ ਸਮਾਣਾ ਦੇ ਵਿਖੇ ਜਿਹੜਾ ਛਠੀ ਉਤਸਵ ਹੈ, ਉਹ ਵੀ ਅੱਜ ਤੋਂ ਛੇ ਦਿਨ ਬਾਅਦ ਕ੍ਰਿਸ਼ਨ ਦੀ ਛਠੀ ਦਾ ਜਿਹੜਾ ਤਿਉਹਾਰ ਹੈ, ਉਹ ਉੱਥੇ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਕਹਾਂਗਾ ਤੇ ਉੱਥੇ ਜ਼ਰੂਰ ਆਉਣਾ। ਉੱਥੇ ਅਸੀਂ ਲੰਗਰ ਦੀ ਵਿਵਸਥਾ ਵੀ ਕਰਾਂਗੇ ਤੇ ਕੜੀ ਚੌਲ ਦਾ ਲੰਗਰ ਵੀ ਅਸੀਂ ਧੂਮਧਾਮ ਨਾਲ ਚੱਲਦਾ। ਬਹੁਤ ਬਹੁਤ ਧੰਨਵਾਦ ਸਭ ਦਾ। ਜੈ ਗਊ ਮਾਤਾ।